ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਤੇ ਹੁਣੇ ਉੱਠਿਆ ਮੈਂ, ਟਾਈਮ ਹੋ ਚੁੱਕਿਆ 3:43। ਮੇਰੇ ਅਲਾਰਮ ਚੱਲ ਪੈਂਦੇ 3 ਵਜੇ ਤੋਂ ਤੇ ਉੱਠਦੇ ਉੱਠਦੇ ਇੰਨਾ ਟਾਈਮ ਹੋ ਜਾਂਦਾ। ਤੇ ਹੁਣ ਆਪਾਂ ਚੱਲਦੇ ਹਾਂ ਤਾਂ ਪਾਣੀ ਪੂਣੀ ਪੀਂਦੇ ਹਾਂ ਗਰਮ ਕਰਕੇ, ਹੈ ਨਾ। ਸਵੇਰੇ ਉੱਠਦਾ ਮੈਂ ਪਾਣੀ ਪੀਣਾ ਸ਼ਹਿਦ ਵਿੱਚ ਪਾ ਕੇ ਕੋਸੇ ਪਾਣੀ ਦੇ ਵਿੱਚ। ਤੇ ਫਿਰ ਉਹ ਤੋਂ ਬਾਅਦ ਆਪਾਂ ਚੁੱਲ੍ਹਿਆਂ 'ਚ ਅੱਗ ਮਚਾਵਾਂਗੇ ਲਾਈਟ ਲੂਟ ਦਾ ਪ੍ਰਬੰਧ ਕਰਕੇ, ਤੇ ਉਹ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਉਂਦੇ ਹਾਂ। ਤੇ ਅੱਜ ਤਰੀਕ ਹੈਗੀ ਹੈ 24 ਦਸੰਬਰ ਤੇ 3:44 ਹੋ ਗਏ। ਟੈਂਪਰੇਚਰ ਹੈਗਾ 18, ਬਾਹਰ ਘੱਟ ਹੋਊਗਾ, ਇਹ ਰੂਮ ਦਾ ਟੈਂਪਰੇਚਰ ਹੈ ਜੀ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚਨੇ ਆਪਣੇ ਇਸ ਚੁੱਲ੍ਹਿਆਂ ਕੋਲੇ। ਇਹ ਰਾਤ ਯਾਨੀ ਸਾਗ ਇੰਨਾ ਕੁ ਰਿੱਝ ਜੂਗਾ ਇਹ ਅੱਜ ਵੀ ਸਿਰੇ ਹੀ ਲੱਗ ਜਾਣਾ। ਹੁਣ ਇਹਨਾਂ 'ਚ ਅੱਗ ਮਚਾਵਾਂਗੇ ਤੇ ਤੌੜੀਆਂ ਅਸੀਂ ਅੰਦਰ ਰੱਖ ਦਿੰਦੇ ਹੁੰਦੇ ਚੱਕ ਕੇ ਤੇ ਇਹਨੂੰ ਢੱਕ ਦਿੰਦੇ ਹੁੰਦੇ ਹਾਂ ਪ੍ਰੋਪਰ। ਤੇ ਬਾਕੀ ਆਪਣਾ ਆਹ ਸਾਗ ਵਾਲਾ ਮੁੰਡਾ, ਬੁਕਿੰਗ ਲਈ ਸੰਪਰਕ ਕਰੋ। ਹੁਣ ਸਾਗ ਵਾਲਾ ਮੁੰਡਾ ਇਕੱਲਾ ਸਾਗ ਨਹੀਂ ਲੈ ਕੇ ਆਊਗਾ, ਗਜਰੇਲਾ ਵੀ ਲੈ ਕੇ ਆਊਗਾ। ਇੱਧਰ ਚੈੱਕ ਕਰ ਸਕਦੇ ਹੋ ਟਾਈਮ। ਤੇ ਲਓ ਜੀ, ਵਾਹਿਗੁਰੂ ਵਾਹਿਗੁਰੂ। ਹੁਣ ਆਪਾਂ ਕਰੀਏ ਤਿਆਰੀ, ਅੱਗ ਮਚਾਈਏ, ਹਨਾ। ਤੇ ਮੈਂ ਇੱਥੇ ਲਾਉਣਾ ਇਹਨੂੰ ਟਾਈਮ ਲੈਪਸ। ਜਿਹੜੀ ਅੱਗ ਮਚਾਉਣੀ ਹੈ ਨਾ ਅੱਗ, ਬੰਗਾ ਵੱਡਾ ਹੀ ਹੁੰਦਾ ਇਹ। ਇਹ ਤਾਂ ਕੁਛ ਵੈਪਨ ਆਪਾਂ ਰਹਿ ਗਏ ਆਪਣੇ। ਇੱਕ ਤਾਂ ਪਤਾ ਨਹੀਂ ਮੈਂ ਆਉਂਦਾ ਹੂੰ ਕਿ ਨਾ ਇਹਦੇ 'ਚ, ਤੁਸੀਂ ਕਰ ਲਿਓ ਐਡਜਸਟਮੈਂਟ ਜੀ। ਇੱਕ ਮਿੰਟ, ਹੁਣ ਆ ਜਾਵਾਂਗੇ ਵਿੱਚ। ਓਹੋ, ਫੂਕਣੀ ਰਹਿ ਗਈ ਹਜੇ ਮੇਰੀ, ਉਹ ਚੱਕ ਕੇ ਲਿਆਉਂਗਾ ਮੈਨੂੰ। ਚੱਲ ਇਹ ਤਾਂ ਮੱਚ ਪੂਗੀ ਅੱਗ ਕੇਰਾਂ ਜੀ।
ਆਹ ਚੀਜ਼ਾਂ ਮਿਲਣਗੀਆਂ ਤੁਹਾਨੂੰ ਸਵੇਰੇ ਸਵੇਰੇ ਵੀਡੀਓ ਦੇ ਵਿੱਚ। ਆਹ ਜਿਹੜਾ ਆਪਾਂ ਕੰਮ ਕਰਦੇ ਹਾਂ, ਪਤਾ ਨਹੀਂ ਹਨੇਰਾ ਆਈ ਜਾਂਦਾ ਕਿ ਕੀ ਆਈ ਜਾਂਦਾ, ਮੈਂ ਤਾਂ ਵੀਡੀਓ ਬਣੀ ਜਾਂਦੀ ਆ, ਉਹ ਨੰਬਰਿੰਗ ਆਉਣ ਲੱਗ ਜਾਂਦੀ ਉਹ ਤੋਂ ਬਾਅਦ ਇਹ ਕੈਮਰੇ 'ਚ। ਚੱਲ ਪਈ, ਯੈਸ। ਜਦੋਂ ਦਾ ਕੈਮਰਾ ਲਾਇਆ 8 ਮਿੰਟ ਹੋ ਗਏ, 8 ਮਿੰਟਾਂ ਦੇ ਵਿੱਚ ਇੱਕ ਚੁੱਲ੍ਹਾ ਬਾਲਿਆ। ਸਮਾਨ ਵੀ ਲਿਆਇਆ ਮੈਂ ਤਾਂ ਚੱਕ ਚੱਕ ਕੇ, ਟਾਈਮ ਤਾਂ ਕੋਈ ਖਾਸਾ ਨਹੀਂ ਲੱਗਿਆ। ਸਵੇਰ ਮਚਾ ਅੱਗ ਅੱਜ ਵੀਰ ਗਈ ਬਸ। ਹੁਣ ਲਿਆਉਣਾ ਪਾਥੀਆਂ ਪੂਥੀਆਂ, ਮਹਿੰਦੀ ਚਲਾ ਦੇਣਾ, 1 ਮਿੰਟ ਰੁਕੋ। ਫਤਿਹ। ਲਓ ਭਾਈ, 4 ਵੱਜ ਕੇ 26 ਮਿੰਟ ਹੋ ਗਏ, ਅੱਗ ਬਾਲ ਲਈ ਹੈ। ਬੜਾ ਖਤਰਨਾਕ ਕੰਮ ਆ ਅੱਗ ਬਾਲਣ ਵਾਲਾ, ਤੜਕੇ ਅੱਖਾਂ 'ਚ ਧੂੰਆਂ। ਤੇ ਇੱਕ ਕਹਿੰਦੇ ਹੁੰਦੇ ਆ ਸਾਡੇ, ਇੱਕ ਚਲ ਕਹਾਣੀ ਸੀ ਬਾਹਲੀ ਪੁਰਾਣੀ, ਅੱਗ ਬੰਨ੍ਹ ਗਿਆ ਸੀ ਕੋਈ ਕਿਸੇ ਦੀ। ਅੱਗ ਬਾਲਣੀ ਸੌਖੀ ਵੀ ਹੈ, ਐਡੀ ਵੀ ਕੋਈ ਵੱਡੀ ਗੱਲ ਨਹੀਂ, ਪਰ ਸਵੇਰੇ ਸਵੇਰੇ ਉੱਠ ਕੇ ਨਾ ਬਾਲਣ ਇਕੱਠਾ ਕਰਕੇ ਉਹ ਸਿਸਟਮ ਪਹਿਲਾਂ ਤੋਂ ਘਰ ਦੇ ਰੱਖ ਦਿੰਦੇ ਆ ਗਿਆ, ਇਹ 'ਚ ਨਿੱਕਾ ਨਿੱਕਾ ਬਾਲਣ, ਉਹਦੇ ਨਾਲ ਮੱਚ ਪੈਂਦੀ ਅੱਗ। ਹੁਣ ਚੱਲ ਪਈ ਆ, ਹੁਣ ਕੋਈ ਚੱਕਰ ਨਹੀਂ ਗਾ। ਤੇ ਮੈਂ ਇੱਕ ਤੌੜੀ ਰਹਿ ਗਈ, ਬਸ ਲਿਆ ਕੇ ਰੱਖਦਾ। ਸਾਗ ਰਿੰਨ੍ਹਿਆ ਵਿਆ ਹੂੰ ਕੱਲ੍ਹ, ਹੋਰ ਰਿੰਨ੍ਹ ਕੇ ਫਿਰ ਇਹਨੂੰ ਘੋਟਾਂਗੇ। ਸਾਗ ਮਤਲਬ ਸ਼ਾਮ ਨੂੰ ਰਿੰਨ੍ਹਿਆ ਜਾਂਦਾ, ਰਾਤ ਤੱਕ ਹੀ ਪਿਆ ਰਹਿੰਦਾ। ਤੇ ਫਿਰ ਸਵੇਰੇ ਆਪਾਂ ਅੱਗ ਲਾ ਕੇ ਫਿਰ ਇਹਨੂੰ ਮਤਲਬ ਮਚਾ ਕੇ ਚੁੱਲ੍ਹਿਆਂ 'ਚ ਤੇ ਰਿੰਨ੍ਹ ਲੈਂਦੇ ਹਾਂ, ਫਿਰ ਉਹ ਤੋਂ ਬਾਅਦ ਘੋਟਾਂਗੇ ਤੇ ਵਧੀਆ ਬਣ ਜਾਂਦਾ ਨਾ। ਉਹ ਤੋਂ ਬਾਅਦ ਗਜਰੇਲਾ ਵੀ ਧਰਨਾ, ਇਹ ਵੀ ਹੈ। ਹਾਂਜੀ ਦੋਸਤੋ, ਤੇ ਟਾਈਮ ਹੋ ਚੁੱਕਿਆ 5 ਵੱਜ ਕੇ 19 ਮਿੰਟ ਤੇ 3:30 ਵਜੇ ਉੱਠੇ ਸੀਗੇ। ਅੱਗ ਆਪਾਂ ਬਾਲ ਲਈ ਹੈ, ਤੁਸੀਂ ਦੇਖਿਆ ਹੋਊਗਾ ਕਲਿੱਪਾਂ ਦੇ ਵਿੱਚ ਨਾ। ਆਹ ਲਾਈਟ ਲਾਈ ਵੀ ਹੈ ਤੇ ਇੱਧਰ ਹੁਣ ਸਿਸਟਮ ਆਪਣਾ ਇਹ ਚੱਲੀ ਜਾਂਦਾ ਗਾ। ਲਓ ਜੀ। ਬਾਕੀ ਕੱਲ੍ਹ ਵੀ ਰਿੰਨ੍ਹਿਆ ਗਿਆ ਸੀਗਾ ਤੇ ਹੁਣ ਫੇਰ ਇਹਨੂੰ ਰਿੰਨ੍ਹਾਂਗੇ, ਫਿਰ ਘੋਟਾਂਗੇ। ਤੇ ਅੱਜ ਆਪਾਂ ਗਜਰੇਲਾ ਵੀ ਬਣਾਉਣਾ ਉਦੋਂ ਬਾਅਦ। ਤੇ ਠੰਡ ਅੱਜ ਧੁੰਦ ਘੱਟ ਆ, ਜਮਾਂ ਹੀ ਨਹੀਂ ਹੈ ਨੀ ਗੀ। ਤੇ ਬਾਕੀ ਕੋਈ ਪਤਾ ਨਹੀਂ ਧੁੰਦ ਉਤਰ ਆਵੇ। ਤੇ ਅੱਜ ਮੌਸਮ ਠੀਕ ਹੈ ਤੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ ਨਾ ਜੀ। ਤੇ ਬਾਕੀ ਹੁਣ ਕਰ ਲਈਏ ਕੰਮ ਨਾ, ਫੇਰ ਵਗੈਰਾ ਇਹ ਤੋਂ ਬਾਅਦ ਕਲਿੱਪਾਂ ਲੈ ਲਾਂਗੇ। ਤੇ ਮੈਂ ਹੁਣ ਕੈਮਰਾ ਰੱਖਦਾ ਸਾਈਡ ਤੇ, ਵੀ ਵਿਚਾਰਾ ਕਿਤੇ ਮਿੱਧਿਆ ਨਾ ਜਾਵੇ, ਕੰਮ 'ਚ ਪਤਾ ਨਹੀਂ ਲੱਗਦਾ, ਤਾਂਹੀਓ ਮੇਰੇ ਤੋਂ ਬਲੌਗ ਘੱਟ ਬਣਦੇ ਆ। ਬੈਠੇ ਬੈਠੇ ਨੂੰ ਯਾਦ ਆ, ਮੈਂ ਕਿਹਾ ਅੱਜ ਤਾਂ ਬਲੌਗ ਬਣਾਈ ਜਾਂਦਾ ਤੇ ਮੈਂ ਤੁਹਾਨੂੰ ਦਿਖਾਵਾਂ ਹੁਣ ਮੈਂ ਕੀ ਕਰ ਰਿਹਾ ਹੈਗਾ। ਤਾਂ ਹੁਣ ਵੀਰੋ ਸਾਗ ਨੂੰ ਘੋਟ ਰਹੇ ਆ, ਰਿੰਨ੍ਹੀ ਵੀ ਜਾਂਦੇ ਆ ਤੇ ਨਾਲ ਨਾਲ ਘੋਟੀ ਜਾਂਦੇ ਆ। ਕੈਮਰੇ ਅੱਗੇ ਫੋਗ ਆ ਗਈ।
ਲਓ ਜੀ, ਇਹਦੇ ਉੱਤੇ ਫੋਗ ਜੰਮ ਰਹੀ ਹੈ ਹੁਣ। ਇਹ ਹੁਣ ਠੀਕ ਹੈ। ਪਾਪਾ ਦੋ ਤੌੜੀਆਂ ਨੂੰ ਉੱਧਰ ਘੋਟੀ ਜਾਂਦਾ ਤੇ ਆਹ ਪਤੀਲੇ ਨੂੰ, ਤੇ ਐਲੂਮੀਨੀਅਮ ਦਾ ਨਹੀਂ ਹੈ ਪਤੀਲਾ, ਮੈਂ ਹੁਣ ਦੱਸ ਦਿਆਂ। ਤੇ ਬਾਕੀ ਕੀ ਕਹਿੰਦੇ ਹੁੰਦੇ ਹੈਗੇ, ਇੱਧਰ ਆਪਣੀ ਉਹ ਲਾਈਟ ਲੱਗੀ ਵੀ ਹੈ, ਦੂਰ ਹੀ ਕਰਨਾ ਪਊਗਾ ਇਹਨੂੰ, ਭਾਫ ਜੰਮ ਜਾਂਦੀ ਉਹਦੇ ਉੱਤੇ। ਇਹਨੂੰ ਘੋਟਣ ਤੇ ਟਾਈਮ ਲੱਗ ਜਾਂਦਾ, ਮੱਠੇ ਮੱਠੇ ਘੋਟੀ ਜਾਂਦੇ ਆ, ਐਂ ਬਣੀ ਜਾਂਦਾ ਵਧੀਆ। ਤੇ ਜਿਹੜਾ ਇਹਦਾ ਟੇਸਟ ਬਣਨਾ ਉਹ ਵੱਖਰਾ ਹੀ ਹੈ ਫਿਰ, ਹੈ ਨਾ। ਤੇ ਬਾਕੀ ਘੋਟਦੇ ਆ, ਉਦੋਂ ਬਾਅਦ ਦਿਖਾਉਣੇ ਆ ਫਿਰ ਦਿਨ ਦਾ ਕੀ ਮਾਹੌਲ ਆ। ਲਓ ਮਿੱਤਰੋ, ਅੱਜ ਧੁੰਦ ਵੀ ਹੈ ਨਹੀਂ ਤੇ ਮੌਸਮ ਬਿਲਕੁਲ ਸਾਫ਼, ਐਂ ਲੱਗਦਾ ਜਿਵੇਂ ਕੋਰਾ ਪਿਆ ਹੁੰਦਾ ਗਾ। ਤੇ 7 ਵੱਜ ਕੇ 19 ਮਿੰਟ ਹੋ ਗਏ ਆ ਤੇ ਲਾਈਟ ਆਪਣੀ ਆਹ ਹੁਣ ਬੰਦ ਕਰਤੀ ਆ। ਤੇ ਸਾਗ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮਤਲਬ ਅਸੀਂ 2-3 ਵਜੇ ਧਰ ਦਿੰਦੇ ਆ, ਹਨਾ, 2 ਤੋਂ ਪਹਿਲਾਂ ਹੀ ਧਰਤਾ ਸੀਗਾ, ਇਹ ਰਿੰਨੀ ਗਿਆ, ਕੁਛ ਨਹੀਂ ਕਰਿਆ, ਪਾਣੀ ਪਾ ਕੇ ਤੇ ਰਿੰਨੀ ਗਿਆ, ਰਿੱਝੀ ਗਿਆ, ਰਿੱਝੀ ਗਿਆ, ਰਿੱਝੀ ਗਿਆ ਨਾ ਪੂਰਾ। ਫਿਰ ਉਹ ਤੋਂ ਬਾਅਦ ਸਵੇਰੇ ਅਸੀਂ ਫੇਰ ਧਰਤਾ, ਰਿੰਨ ਕੇ ਘੰਟਾ ਡੇਢ ਘੰਟੇ ਬਾਅਦ ਫਿਰ ਅਸੀਂ ਇਹਨੂੰ ਘੋਟਣ ਲੱਗ ਗਏ ਹਾਂ। ਤੇ ਹੁਣ ਇਹ ਪੂਰਾ ਤਿਆਰ ਆ ਬਈ, ਠੀਕ ਹੈ। ਹੁਣ ਇਹ ਰਿੱਝੀ ਜਾਊਗਾ, ਹੋਰ ਪਿਆ ਗਾ, ਮੱਠੀ ਮੱਠੀ ਅੱਗ ਤੇ ਚੱਲੀ ਜਾਊਗਾ। ਤੇ ਉੱਧਰ ਮਾਤਾ ਗਾਜਰਾਂ ਨੂੰ ਕੱਦੂਕਸ਼ ਕਰ ਰਹੀ ਆ ਤੇ ਉਹ ਫਿਰ ਉਹ ਤੋਂ ਬਾਅਦ ਆਪਾਂ ਧਰਾਂਗੇ ਕੜਾਹੀ ਦੇ ਵਿੱਚ, ਗਜਰੇਲਾ ਬਣਾਵਾਂਗੇ ਅੱਜ। ਗਜਰੇਲਾ ਕੱਲ੍ਹ ਮੈਂ ਲੈ ਕੇ ਗਿਆ ਸੀਗਾ, 1.5 ਕਿਲੋ ਤੋਂ ਘੱਟ ਹੀ ਸੀਗਾ। ਤੇ ਮੈਂ ਜਦੋਂ ਵੀਡੀਓ ਪਾਈ, ਪਾਉਣ ਸਾਰ ਹੀ ਮੈਨੂੰ ਮੈਸੇਜ ਆ ਗਿਆ ਤੇ ਉਹ ਆਪਣਾ ਬੁੱਕ ਹੋ ਗਿਆ, ਹਨਾ। ਗਜਰੇਲਾ ਕੀ ਹੈ, ਜੇ ਤਾਂ ਖਾਣਾ ਤੁਸੀਂ ਮਾਡਰਨ, ਜਿਵੇਂ ਬਾਹਲਾ ਕੁਛ ਪਾ ਕੇ ਇਕੱਲਾ ਸਵਾਦ ਲੈਣਾ ਗਜਰੇਲੇ ਦਾ, ਉਹ ਨਹੀਂ ਲਿਆਉਂਦੇ ਆਪਾਂ। ਆਪਾਂ ਲਿਆਉਣੇ ਆ ਪਿਓਰ ਜਮਾਂ ਦੁੱਧ ਵਿੱਚ ਪਾ ਕੇ ਗਾਜਰਾਂ, ਉਹਨੂੰ ਪਹਿਲਾਂ ਦੁੱਧ ਵੀ ਕੱਢ ਜਾਂਦਾ, ਨਾਲੇ ਗਾਜਰਾਂ ਵੀ ਪੂਰਾ ਤੇ ਖੋਆ ਬਣ ਕੇ ਨਾ ਵਿੱਚ ਗਾਜਰਾਂ, ਤੇ ਵਿੱਚ ਪਾਉਣੇ ਆਪਾਂ ਸ਼ੱਕਰ। ਤੇ ਕੱਲ੍ਹ ਮੈਨੂੰ ਇੱਕ ਫੋਨ ਵੀ ਆਇਆ, ਯਾਰ ਤੁਸੀਂ ਯਾਰ ਸਿੱਧਾ ਪੁੱਛ ਲਿਆ ਕਰੋ ਬਾਈ ਵੀ ਅਸੀਂ ਵੇਚਣ ਲੱਗਣਾ ਗਜਰੇਲਾ, ਤੇ ਕਹਾਣੀਆਂ ਜਿਹੀਆਂ ਨਾ ਪਾਇਆ ਕਰੋ, ਸੋਚ ਕੇ ਪਿੰਡ ਦੱਸ ਦਿਓ ਕਿਤੇ ਕਿਹੜੀ ਸਾਈਡ ਤੋਂ ਆ, ਹੁੰਨੇ ਉੱਥੋਂ ਹੀ ਆ ਤੁਸੀਂ ਜਿੱਥੇ ਮੈਂ ਖੜ੍ਹਦਾ। ਯਾਰ ਪੁੱਛ ਲਿਆ ਕਰੋ, ਮੈਨੂੰ ਕੀ ਆ, ਤੁਸੀਂ ਆਪਦੇ ਕਰਮ ਖਾਣੇ ਆ, ਸਿੱਧਾ ਪੁੱਛ ਲਿਆ ਕਰੋ ਬਾਈ ਵੀ ਅਸੀਂ ਇੱਥੇ ਆਉਣੇ ਆ ਗਜਰੇਲਾ ਵੇਚਣ, ਕੀ ਰੇਟ ਲਾਏਗਾ? 500 ਰੁਪਏ ਕਿੱਲੋ ਹੈ, ਠੀਕ ਹੈ ਬਾਈ। ਆਪਦੀ ਮਿਹਨਤ ਸਾਰਾ ਵਿੱਚ ਪਾ ਕੇ, ਕੋਈ ਬਾਹਲਾ ਵੀ ਪ੍ਰੋਫਿਟ ਮਾਰਜਨ ਰੱਖਿਆ ਹੋਇਆ ਹੈਗਾ ਇੰਨਾ ਕੀ, ਬਸ ਥੋੜ੍ਹਾ ਹੀ। ਹਾਂਜੀ ਦੋਸਤੋ, ਲਓ ਜੀ ਤਿਆਰੀਆਂ ਕਰ ਰਹੇ ਆ। ਆਹ ਰੱਖ ਲਿਆ ਬੈਗ, ਡਾਇਰੀ, ਕਾਰਡ ਪਏ ਆ, ਸਟਿੱਕਰ ਚੱਕ ਲਾਂਗੇ। ਸਾਗ ਠਰ ਵੀ ਗਿਆ ਮੋਸਟਲੀ, ਬਹੁਤ ਵਧੀਆ ਹੈ ਨਾ। ਤੇ ਜੇ ਆਪਾਂ ਜਲਦੀ ਉੱਠਦੇ ਹਾਂ ਤਾਂ ਮਿਹਨਤ ਰੰਗ ਲੈ ਕੇ ਆਉਂਦੀ ਹੈ। ਆਹ ਮੇਰੇ ਸਟਿੱਕਰ, ਸੋਚਾਂਗੇ ਵਿਚਾਰਾਂਗੇ, ਜੇ ਲਾਉਣੇ ਹੋਏ ਤਾਂ ਲਾ ਲਾਂਗੇ ਯਾਰ, ਠੀਕ ਹੈ।
ਨਹੀਂ, ਫਿਰ ਕੱਲ੍ਹ ਨੂੰ ਲਾ ਲਾਂਗੇ ਯਾਰ। ਹੁਣ ਮੈਂ ਬਾਲਟੀ ਤੇ ਇਹਦੇ ਵਿੱਚ ਰੱਖਿਆ ਹੁੰਦਾ ਮੇਰਾ ਸਾਗ। ਮਤਲਬ ਵੀ ਪਹਿਲਾਂ ਠੰਡਾ ਕਰਿਆ ਵੀ ਇੱਥੇ ਛਾਵੇਂ ਰੱਖਿਆ ਹੋਇਆ ਸੀਗਾ ਨਾਰਮਲੀ, ਤੇ ਹੁਣ ਇਹਦੇ ਵਿੱਚ ਕੱਢਤਾ, ਤਾਂ ਹੁਣ ਬਿਲਕੁਲ ਨਾਰਮਲ ਟੈਂਪਰੇਚਰ ਤੇ ਆ। ਤੇ ਆਪਾਂ ਪੂਰਾ ਧਿਆਨ ਰੱਖੀਦਾ ਇਹ ਚੀਜ਼ ਦਾ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਯਾਰ ਮੈਂ ਵੀਡੀਓ ਤਾਂ ਬਣਾਈ ਨਹੀਂ ਅੱਜ। ਸਾਗ ਆਪਣਾ ਲੱਗ ਗਿਆ, ਗਜਰੇਲਾ ਆਪਣਾ ਬੁੱਕ ਹੋ ਗਿਆ ਸੀਗਾ ਕੱਲ੍ਹ ਵਾਸਤੇ, ਬੁਕਿੰਗ ਆ ਦੋ ਤਿੰਨ, ਉਹ ਤਿਆਰ ਕਰਨਾ ਗਾ। ਤੇ ਆਪਾਂ ਹੁਣ ਚੱਲਦੇ ਹਾਂ, ਟਾਈਮ ਹੋ ਚੁੱਕਿਆ 6 ਵੱਜ ਕੇ ਤੇ 41 ਮਿੰਟ, 7 ਵੱਜ ਕੇ ਮੰਨ ਲਓ ਕਹਿਣ ਨਿਕਲਦੇ ਨਿਕਲਦੇ ਆਪਾਂ ਨੂੰ ਬਾਹਰ ਬਾਹਰ ਬਠਿੰਡੇ 7 ਵੱਜ ਜਾਣਗੇ। ਅੱਜ ਦਿਨ ਵੈਸੇ ਠੰਡਾ ਸੀਗਾ, ਨਹੀਂ ਮੈਂ ਪਹਿਲਾਂ ਵਿਹਲਾ ਹੋ ਜਾਂਦਾ। ਹਾਂਜੀ ਦੋਸਤੋ, ਤੇ 6 ਵੱਜਣ ਵਾਲੇ ਸ਼ਾਮ ਦੇ, ਅੱਜ ਤਰੀਕ 29 ਦਸੰਬਰ ਹੈ। ਉਹ ਜਿਹੜਾ ਤੁਸੀਂ ਪਹਿਲਾਂ ਵਾਲੀਆਂ ਕਲਿੱਪਾਂ ਦੇਖੀਆਂ, ਉਹ ਕਾਫੀ ਦਿਨ ਪਹਿਲਾਂ ਦੀਆਂ ਸੀਗੀਆਂ, ਤੇ ਮੈਂ ਹੁਣ ਸ਼ੂਟ ਕਰ ਰਿਹਾ ਬਲੌਗ। ਮੈਨੂੰ ਲੱਗਦਾ ਵੀ ਕਰ ਲੈਣਾ ਚਾਹੀਦਾ, ਕਾਫੀ ਦਿਨ ਹੋ ਗਏ ਮੈਂ ਚੈਨਲ ਤੇ ਵੀ ਨਹੀਂ ਪਾਈਆਂ। ਤੇ ਇਹ ਸਾਗ ਵਾਲਾ ਮੁੰਡਾ, ਤੇ ਸਾਹਮਣੇ ਮੇਰੇ ਹੈਗਾ ਫਿਟ ਐਂਡ ਫੈਬ ਜਿਮ ਵਾਲੇ ਆ। ਤੇ ਬਾਕੀ ਐਵੇਂ ਹੋ ਜਾਣਾ ਚਾਹੀਦਾ ਹੈਗਾ, ਤੁਹਾਨੂੰ ਨਿਗਾਹ ਨਹੀਂ ਰੱਖਣੀ ਚਾਹੀਦੀ, ਇਸ ਨੂੰ ਸੰਦੇਸ਼ ਦਿੰਦਾ। ਜਿਵੇਂ ਘੋੜੇ ਦੇ ਸਾਈਡਾਂ ਤੇ ਉਹ ਪਾਇਆ ਹੁੰਦਾ ਨਾ, ਇੱਧਰ ਤੇ ਇੱਧਰਲੀ ਸਾਈਡ ਲਿਖਿਆ ਹੁੰਦਾ, ਸਾਹਮਣੇ ਤੁਹਾਡਾ ਫੋਕਸ ਹੋਣਾ ਚਾਹੀਦਾ, ਸਾਈਡ ਤੇ ਤੁਹਾਡਾ ਫੋਕਸ ਨਹੀਂ ਹੋਣਾ ਚਾਹੀਦਾ, ਕੰਮ ਤਾਂ ਕਰੋਗੇ। ਤੇ ਹੁਣ ਮੈਂ ਰੱਖ ਲਿਆ ਸੀਗਾ ਸਾਗ ਤੋਂ ਆਪਾਂ ਵੇਚ ਕੇ ਵਿਹਲੇ ਹੋ ਗਏ। ਖਿਚੜੀ ਆਪਾਂ ਸ਼ੁਰੂ ਕੀਤੀ, ਗਜਰੇਲਾ ਮੇਰਾ ਆਰਡਰ ਤੇ ਹੁੰਦਾ ਗਾ, ਤੇ ਗਜਰੇਲਾ ਆਪਾਂ ਸ਼ੁਰੂ ਕਰ ਲਿਆ ਸੀਗਾ। ਸ਼ਾਇਦ ਇਹਦੇ ਵਿੱਚ ਜਿਵੇਂ ਮੈਨੂੰ ਲੱਗਦਾ ਕਲਿੱਪ ਨਾ ਹੀ ਹੋਵੇ, ਆਪਾਂ ਗਜਰੇਲਾ ਵੀ ਸ਼ੁਰੂ ਕਰ ਲਿਆ ਸੀਗਾ। ਗਜਰੇਲਾ ਮੇਰਾ ਆਰਡਰ ਤੇ ਹੁੰਦਾ, ਮੋਸਟਲੀ ਆਰਡਰ ਤੇ ਤਿਆਰ ਕਰਕੇ ਲੈ ਕੇ ਆਉਣਾ ਹੁੰਦਾ। ਤੇ ਜਿਹੜਾ ਆਪਣੀ ਖਿਚੜੀ ਹੈਗੀ, ਜੇ ਉਹਦਾ ਮੈਂ ਰਿਸਪੌਂਸ ਸੱਚ ਦੱਸਾਂ ਤਾਂ ਉਨਾ ਹੈ ਨਹੀਂ ਗਾ, ਉਹਦੀ ਇੰਨੀ ਡਿਮਾਂਡ ਨਹੀਂ, ਕਿਉਂਕਿ ਖਿਚੜੀ ਘਰ ਵੀ ਬਣ ਜਾਂਦੀ ਆ, ਛੇਤੀ ਬਣ ਜਾਂਦੀ ਹੈ, ਨੋਰਮਲ ਆ। ਤੇ ਜਿਵੇਂ ਗਜਰੇਲਾ ਹੋ ਗਿਆ, ਖੋਏ, ਇਹਨਾਂ ਚੀਜ਼ਾਂ ਦੀ ਜ਼ਿਆਦਾ ਡਿਮਾਂਡ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਨਵਾਂ ਸਾਲ ਸਭਨਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਅੱਜ ਨਵੇਂ ਸਾਲ ਦੇ ਮੌਕੇ ਤੇ ਸਾਡੇ ਪਿੰਡ ਨਗਰ ਕੀਰਤਨ ਹੁੰਦਾ ਤੇ ਆਪਾਂ ਉੱਥੇ ਵੀ ਸ਼ਾਮਲ ਹੋਣਾ, ਪਰ ਇੱਕ ਕੰਮ ਵੀ ਜ਼ਰੂਰੀ ਸੀਗਾ। ਆਪਣੇ ਅੰਕਲ ਜੀ ਨਾਂ ਨਹੀਂ ਹੈਗੇ, ਉਹ ਸਾਨੂੰ ਹੇਮਕੁੰਟ ਸਾਹਿਬ ਮਿਲੇ ਸੀਗੇ ਤੇ ਉਦੋਂ ਦੀ ਦੋਸਤੀ ਪਈ। ਉਹ ਕਹਿੰਦੇ ਅਸੀਂ ਦਮਦਮਾ ਸਾਹਿਬ ਆਉਣਾ, ਤਲਵੰਡੀ ਸਾਬੋ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ, ਤੇ ਉਦੋਂ ਬਾਅਦ ਅਸੀਂ ਬਠਿੰਡਿਓਂ ਟ੍ਰੇਨ ਜਾਣਾ, ਤੇ ਸਾਨੂੰ 2 ਕਿਲੋ ਗਜਰੇਲਾ ਤੇ 2 ਕਿਲੋ ਸਾਗ ਦੇ ਕੇ ਜਾਓ। ਤੇ ਮੈਂ ਪੈਕ ਕਰਕੇ ਰੱਖ ਲਿਆ ਤੇ ਮੈਂ ਦੇਖਦਾ ਉਹਨਾਂ ਦੀ ਟ੍ਰੇਨ ਹੈਗੀ 3:30 ਦੇ ਕਰੀਬ, ਤੇ ਆਪਾਂ ਪਹਿਲਾਂ ਫੜਾ ਕੇ ਉੱਥੇ ਆਪਣੇ ਮਿੱਤਰਾਂ ਨੂੰ, ਉਹ ਪਹੁੰਚਦਾ ਕਰ ਦੇਣਗੇ, ਤੇ ਮੈਂ ਇੱਥੇ ਵੀ ਹਾਜ਼ਰੀ ਲਾਉਣੀ ਹੈ ਨਾ। ਤੇ ਚੱਲਦੇ ਹਾਂ। ਅੱਜ ਦੋਸਤੋ ਇੰਨੀ ਕੁ ਜ਼ਿਆਦਾ ਧੁੰਦ ਆ, ਤੁਸੀਂ ਦੇਖ ਸਕਦੇ ਹੋ, ਤੇ ਜਿਹੜਾ ਉੱਪਰ ਸ਼ੀਸ਼ੇ ਦੇ ਨਿੱਕੀ ਨਿੱਕੀ ਬੂਰ ਜੀ ਡਿੱਗ ਰਹੀ ਆ ਹਨਾ, ਮਤਲਬ ਮੀਂਹ ਜੀ, ਮੀਂਹ ਟਾਈਪ ਜਿਹਾ ਨਿੱਕਾ ਨਿੱਕਾ। ਤੇ ਬਠਿੰਡੇ ਮੈਂ ਮੁਰਗਾਪੁਰ ਫੜਾ ਕੇ ਤੇ ਆ ਜਾਣਾ ਗਾ ਯਾਰ, ਫਿਰ ਲੇਟ ਬਾਹਲੇ ਹੋ ਜਾਊਂਗਾ ਮੈਂ ਇੱਥੇ ਵੀ।
ਲਓ ਵੀ ਅੱਜ ਆਪਾਂ ਬਾਈ ਮੁਰਗਾਪੁਰ ਵਾਲੇ ਗੁਰਵੀਰ ਨੂੰ ਫੜਾ ਕੇ ਚੱਲੇ ਆਂਗੇ। ਇਹ 'ਚ ਸਾਗ ਆ ਤੇ ਗਜਰੇਲਾ। ਤੇ ਇੱਧਰ ਮੁਰਗਾਪੁਰ ਹੁਣ ਬਾਈ ਇਹ ਵੱਡੀ ਕਰ ਲਈ ਹੁਣ ਤੁਸੀਂ ਤਾਂ ਦੁਕਾਨ।
ਹਾਂਜੀ ਬਾਈ, ਇੱਧਰ ਵੱਡਾ ਕਰ ਲਿਆ ਆਪਾਂ।
ਤੇ ਨਾਲੇ ਲੋਕ ਕਹਿੰਦੇ ਸੀ ਇਹ ਤਾਂ ਚੱਲਣਾ ਨਹੀਂਗਾ।
ਨਹੀਂ ਬਸ ਬਾਈ, ਕਈ ਲੋਕਾਂ ਨੇ ਬਹੁਤ ਪਿਆਰ ਦਿੱਤਾ ਵੀਰੇ, ਚੱਲ ਪਿਆ ਬਸ।
ਪਹਿਲਾਂ ਇੱਥੇ ਸੀ ਬਾਈ, ਠੀਕ ਹੈ, ਤੇ ਇੱਧਰ ਆ ਗਿਆ ਮੁਰਗਾਪੁਰ। ਆ ਸਾਹਮਣੇ ਆ ਜਾਂਦੀ ਹੈ ਰੋਡ, ਇਹਦੇ ਸਾਹਮਣੇ ਇੱਧਰ ਤੁਸੀਂ ਦੇਖ ਸਕਦੇ ਹਨੀ ਢਾਬਾ।
ਪਹਿਲਾਂ ਵਾਲਾ ਗਜਰੇਲਾ ਵੀ ਬਹੁਤ ਘੈਂਟ ਬਣਿਆ ਸੀ ਤੇ ਆਹ ਦੁਬਾਰਾ ਮੰਗਵਾਇਆ ਵਾ, ਬੱਲੇ ਬੱਲੇ ਹੋ ਗਈ।
ਨਹੀਂ, ਆਪਾਂ ਝੂਠ ਨਹੀਂ ਬੋਲਣਾ, ਇਹ ਦਿੱਲੀ ਭੇਜਣਾ।
ਖਾਧਾ ਮੈਂ, ਸਵੇਰੇ ਖਾਧਾ ਮੈਂ।
ਕਿਵੇਂ ਆਪਣੇ ਹੱਥ ਬਾਬੇ?
ਬਹੁਤ ਘੈਂਟ ਬਣਿਆ।
ਵਧੀਆ?
ਹਾਂ, ਮੈਂ ਹੁਣੇ ਖਾ ਕੇ ਹਟਿਆ ਜੀ।
ਠੀਕ ਆ। ਹਾਂਜੀ ਦੋਸਤੋ, ਤੇ ਨਗਰ ਕੀਰਤਨ ਆਪਣੇ ਪਿੰਡ ਤੁਹਾਨੂੰ ਪਤਾ ਹੈ ਨਾ, ਤੇ ਮੈਂ ਬਠਿੰਡਿਓਂ ਆ ਗਿਆ ਸੀ, ਉਹਨਾਂ ਨੂੰ ਆਪਣਾ ਜਿਹੜਾ ਆਰਡਰ ਹੈ ਉਹ ਡਿਲੀਵਰ ਹੋ ਗਿਆ ਸੀ, ਉਹਨਾਂ ਨੇ ਟ੍ਰੇਨ ਤੇ ਜਾਣਾਗਾ। ਤੇ ਆਹ ਆਪਣੇ ਅੱਜ ਮਾਹੌਲ ਹੈ ਇੱਥੋਂ ਦਾ, ਰਾਹ ਤੁਸੀਂ ਦੇਖ ਸਕਦੇ ਹੋ। ਤੇ ਇੱਕ ਗੱਲ ਹੈਗੀ ਆ ਹਨਾ, ਆਪਾਂ ਇੱਕ ਦਿਨ ਸਾਡੇ ਪਿੰਡ ਦੇ ਵਿੱਚ ਇੰਨੀ ਸਾਫ਼ ਸਫਾਈ ਹੁੰਦੀ ਆ ਗਲੀਆਂ ਦੀ, ਆਪਾਂ ਕਹਿੰਦੇ ਵੀ ਸਾਫ਼ ਸਫਾਈ ਕਰ ਲਈਏ, ਪਰ ਆਪਾਂ ਜੇ ਮਨਾਂ ਦੀ ਵੀ ਸਾਫ਼ ਸਫਾਈ ਕਰ ਲਈਏ ਨਾ, ਤਾਂ ਸਾਰਾ ਕੁਝ ਹੀ ਵਧੀਆ ਹੋ ਜਾਊਗਾ। ਤੇ ਪਰ ਆਪਣੇ ਇੱਥੇ ਇੱਕ ਦਿਨ ਕਰਕੇ ਸਾਫ਼ ਸਫਾਈ, ਫੇਰ ਉੱਥੇ ਆ ਚੀਜ਼ਾਂ ਸਾਡੇ ਮਤਲਬ ਰੂੜੀਆਂ ਵਗੈਰਾ ਰਾਹ ਤੇ ਇੱਧਰ ਨੂੰ ਆ ਜਾਂਦੀਆਂ, ਇੱਧਰ ਪਾਥੀਆਂ ਪਈਆਂ ਹੁੰਦਾ, ਬੁਰੇ ਹਾਲ ਹੋ ਜਾਂਦੇ ਹਨਾ। ਚਲੋ ਵਧੀਆ ਗੱਲ ਹੈ, ਇੱਕ ਦਿਨ ਤਾਂ ਇੱਕ ਚੰਗੀ ਸੋਚ ਰੱਖਦੇ ਆ।
ਤਨ ਮਾਹੇ ਮਿਟਾਵ, ਕਲ ਕਲੇਸ਼ ਤਨ ਮਾਹੇ ਮਿਟਾਵ।
ਸੰਗਤਾਂ ਨੇ ਆਪਸ ਵਿੱਚ ਦੀ ਰਲ ਕੇ ਏਕੇ ਦਾ ਇਤਫਾਕ ਵਿਖਾਉਂਦਿਆਂ ਹੋਇਆਂ ਆਪਣੇ ਜੋ ਅਗਵਾੜ ਦੇ ਵਿੱਚ ਸੰਗਤਾਂ ਤੇ ਸਾਰੀਆਂ ਹੀ ਸੰਗਤਾਂ ਵੱਲੋਂ ਬਖਸ਼ੇ, ਸਿਮਰਨ ਬਖਸ਼ੇ ਤੇ ਦੇਹ ਅਰੋਗਤਾ ਬਖਸ਼ੇ। ਆਪਣਾ ਭੁੱਲਦੀ ਨਾ।
ਸੂਰਮਿਆਂ ਦੀ ਵੰਸ ਪਿਛੋਕੜ ਆਪਣਾ ਭੁੱਲਦੀ ਨਾ।
ਇਤਿਹਾਸ ਭੁਲਾਉਂਦੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀ ਦੋਸਤੋ, ਅੱਜ 2 ਜਨਵਰੀ ਤੇ 2026 ਤੇ ਅੱਜ ਆਪਾਂ ਫੇਰ ਹੁਣ ਸਾਗ ਧਰਨ ਦੀ ਤਿਆਰੀ ਆ। ਅੱਜ ਸਾਗ ਤੋੜਨ ਆਏ ਹੋਏ ਆ। ਸਰੋਂ ਨੇ ਫੁੱਲ ਕੱਢ ਲਏ ਆ, ਸਾਰੇ ਪਾਸੇ ਦੇਖੋਗੇ ਤਾਂ ਸਰੋਂ ਨੇ ਫੁੱਲ ਕੱਢੇ ਹੋਏ ਆ। ਵਿੱਚੋਂ ਆਪਾਂ ਲਵੀ ਗੰਦਲ ਤੋੜ ਰਹੇ ਆ। ਆਹ ਬਾਅਦ ਵਿੱਚ ਜਿਹੜਾ ਵੱਢਿਆ ਸੀ ਇਹ ਵੀ ਲਵਾ, ਇੱਥੇ ਵੀ ਆਪਣਾ ਲਵਾ ਸਾਗ ਆ, ਜਿਵੇਂ ਆਪਾਂ ਕਹਿ ਲਈਏ ਸਰੋਂ ਖੜੀ ਆ, ਉਦੋਂ ਜਿੱਥੇ ਕੁੱਪ ਆਪਣਾ ਉੱਥੇ ਵੀ ਆ। ਤੇ ਅੱਜ ਫਿਰ ਆਪਾਂ ਇਹਨੂੰ ਤਿਆਰੀ ਕਰਾਂਗੇ, ਕੱਲ੍ਹ ਨੂੰ ਲੈ ਕੇ ਆਵਾਂਗੇ ਬਠਿੰਡੇ। ਤੇ ਕੱਲ੍ਹ ਤੁਹਾਨੂੰ ਪਤਾ ਹੀ ਨਗਰ ਕੀਰਤਨ ਸੀਗਾ ਤੇ ਟਾਈਮ ਨਹੀਂ ਲੱਗਣਾ ਸੀ, ਹੈ ਨਾ। ਤੇ ਬਾਕੀ ਹੁਣ ਆਪਣੇ ਕੋਲੇ ਆਹ ਤੁਸੀਂ ਦੇਖ ਸਕਦੇ ਹੋ ਮੇਥੀ, ਪਾਲਕ, ਮੇਥੇ, ਧਨੀਆ, ਗਾਜਰਾਂ, ਗੋਭੀ, ਮਟਰ, ਉਧਰ ਲਸਣ ਲੱਗੀ ਹੋਈ ਆ, ਇੱਧਰ ਬਾਥੂ ਆਪਣਾ, ਤੇ ਆਹ ਸਰੋਂ ਆ ਗਈ ਆ ਤੇ ਕਣਕ ਆਪਣੀ ਆ। ਕਣਕ ਦਾ ਤੁਸੀਂ ਰੰਗ ਚੈੱਕ ਕਰ ਸਕਦੇ ਹੋ, ਆਪਣੀ ਕਣਕ ਦਾ ਰੰਗ ਸਾਰਿਆਂ ਨਾਲੋਂ ਵੱਖਰਾ ਹੋਊਗਾ ਇੱਥੇ, ਕਿਉਂਕਿ ਇਹਨੂੰ ਰੇਹ ਨਹੀਂ ਪੈਂਦੀ ਗੀ। ਆਏ ਮੈਂ ਤੁਹਾਨੂੰ ਦਿਖਾਉਣਾ। ਆ ਜਾਓ ਪੁੱਤ, ਦਾਦੂ ਉਹ ਉੱਥੇ ਆ, ਦਾਦੂ ਨੂੰ ਭਾਲਦੀ ਹੈ ਕੀਰਤ। ਤੇ ਬਾਕੀ ਬਈ ਪਤਾ ਨਹੀਂ ਜਿਵੇਂ ਸੋਝੀ ਆ ਰਹੀ, ਪ੍ਰਮਾਤਮਾ ਕਰਵਾ ਰਿਹਾ, ਅਕਾਲ ਪੁਰਖ ਵਾਹਿਗੁਰੂ, ਤੇ ਕਰ ਰਹੇ ਆ, ਉਹਦੇ ਹੁਕਮ 'ਚ ਹੀ ਹੈ। ਆਹ ਆਪਣੀ ਕਣਕ ਦਾ ਰੰਗ ਚੈੱਕ ਕਰਿਓ, ਆਹ ਕਣਕ ਕਿਵੇਂ ਦੀ ਆ, ਉਹ ਪਰਲੀ ਕਿੰਨੀ ਹਰੀ ਹੈ, ਮੀਨਜ਼ ਇਹਨੂੰ ਉਹ ਕੈਮੀਕਲ ਨਹੀਂ ਪਏ ਹੋਏ। ਇੱਧਰ ਵਾਲੀ ਕਣਕ ਚੈੱਕ ਕਰ ਲਓ ਨਾ, ਸ਼ਾਇਦ ਕੈਮਰੇ 'ਚ ਨਾ ਕਲਰ ਕਰੈਕਸ਼ਨ ਉਸ ਹਿਸਾਬ ਦੀ ਆਉਂਦੀ ਹੋਵੇ, ਹਨਾ। ਤੇ ਬਾਕੀ ਆਹ ਤੁਸੀਂ ਦੇਖ ਸਕਦੇ ਆਪਣੀਆਂ ਗੰਦਲਾਂ ਇੱਧਰ ਵੀ ਲਵੀਆਂ, ਇੱਧਰ ਪੱਠੇ ਥੋੜ੍ਹੇ ਜਿਹੇ ਜਮੀ ਬੀਜੀ ਸੀ ਅਸੀਂ, ਉਵੇਂ ਨਹੀਂ ਹੋਏ, ਉਹ ਵਿੱਚ ਵਿੱਚ ਸਰੋਂ ਇੱਧਰ ਪਾਣੀ ਨਾਲ ਤੈਰ ਤੂਰ ਕੇ ਜਾ ਵੜੀ ਹੋਣੀ। ਪਰਲੀ ਸਾਈਡ ਵਧੀਆ ਹੈਗੀ, ਹਲ ਹੂਲ ਜਿਹੜੀ ਸੀ ਆਪਣੀ। ਤੇ ਚੱਲਦੇ ਉੱਧਰਲੀ ਸਾਈਡ ਤੇ ਹੋ ਕੇ। ਗਿੱਲਾ ਅੱਜ ਤਰੇਲ ਆ, ਧੁੱਪ ਤਾਂ ਨਿਕਲੀ ਨਹੀਂ। ਕੱਲ੍ਹ ਵੀ ਮਿੰਨਾ ਮਿੰਨਾ ਮੀਂਹ ਪੈਂਦਾ ਹੁੰਦਾ ਜਿਵੇਂ, ਉੱਦਾਂ ਦਾ ਹਾਲ ਸੀਗਾ।
ਸਾਗ ਆਪਣਾ ਬਿਨਾਂ ਤੜਕੇ ਤੋਂ ਮੈਂ ਲਿਆਉਣ ਲੱਗ ਗਿਆ ਸੀ ਵੀ ਚਲੋ ਬੰਦਾ ਤੜਕਾ ਆਪਦੇ ਆਪ ਹਿਸਾਬ ਨਾਲ ਵੀ ਲਾ ਲੈਂਦਾ। ਆਪਾਂ ਬਿਨਾਂ ਤੜਕੇ ਤੋਂ ਲਿਆਉਣ ਲੱਗ ਗਏ। ਤੇ ਨਾਲ ਗਜਰੇਲਾ ਤੇ ਖਿਚੜੀ। ਗਜਰੇਲਾ ਜਿਹੜਾ ਉਹ 500 ਨੂੰ ਕਿੱਲੋ ਰੱਖਿਆ ਹੋਇਆ, ਹਜੇ ਕੋਈ ਵਾਧਾ ਘਾਟਾ ਦੇਖਿਆ ਨਹੀਂ। ਖੋਆ ਪੁੱਛਦੇ ਆ, ਖੋਆ ਮੈਂ ਪੁੱਛਿਆ ਰੇਟ, ਕਹਿੰਦੇ ਆਹੀ 500-600, 600 ਰੁਪਈਆ ਪਿੰਨੀ ਚੱਲਦੀ ਹੈ। ਤੇ ਜੇ ਆਪਾਂ ਉਹਦੇ ਵਿੱਚ ਆਮ ਅਕਸਰ ਆਪਾਂ ਘਰਾਂ 'ਚ ਆਟਾ ਪਾ ਲੈਂਦੇ ਹਾਂ, ਫੇਰ ਵੀ ਬਹੁਤ ਘੱਟ ਮਾਰਜਨ ਆ। ਜੇ ਆਪਾਂ ਪਿਓਰ ਖੋਆ ਦੇਵਾਂਗੇ ਤਾਂ ਘੱਟੋ ਘੱਟ 1000 ਰੁਪਈਏ ਨੂੰ ਚਾਹੀਦਾ, ਫੇਰ ਜਾ ਕੇ ਬੰਦੇ ਦੀ ਮਿਹਨਤ ਆਪਦੀ ਜਿਹੜੀ ਕਮਾਈ ਆ, ਮਾਰਜਨ ਆ, ਉਹ ਬਚੂਗਾ। ਇਸ ਦੀ ਵੀ ਵੀਡੀਓ ਪਾਊਂਗਾ ਜਿਸ ਦਿਨ ਟਾਈਮ ਮਿਲਿਆ। ਫੇਰ ਜਿਹੜਾ ਦੇਸੀ ਘਿਓ ਆ ਵੀ ਉਹ ਕਿੰਨਾ ਨਿਕਲਦਾ। ਤੇ ਬਾਕੀ ਕੀਰਤ ਹੁਣ ਤੰਗ ਕਰਦੀ ਹੈ। ਚਲੋ ਤੋੜ ਲਈਏ ਜੀ ਸਾਗ। ਮੇਥੇ ਪੱਕ ਗਏ ਆਪਣੇ, ਪੱਕੇ ਨਹੀਂ ਮਤਲਬ ਹੁਣ ਪੂਰੇ ਹੋ ਗਏ। ਹਾਂ ਪੁੱਤ, ਲਿਆਓ ਮੈਨੂੰ ਦੇ ਦਿਓ। Thank you, thank you. ਇੱਥੇ ਖੜ੍ਹ ਜਾਓ, ਪਾਣੀ ਅੱਗੇ। ਹਾਂਜੀ ਵੀ ਦੋਸਤੋ, ਅੱਜ ਹੈਗੀ ਹੈ 3 ਜਨਵਰੀ 2026 ਤੇ ਤਿਆਰੀਆਂ ਕਰ ਲਈਆਂ ਜੀ। ਚੱਕ ਲਿਆ ਸਮਾਨ ਹੀ, ਬੈਗ ਬੂਗ ਚੱਕ ਲਿਆ, ਸਮਾਨ ਰੱਖ ਲਿਆ, ਚਾਹ ਪੀਣੀ ਆ ਬਸ। ਤੇ ਟਾਈਮ ਹੋ ਚੁੱਕਿਆ ਜੀ 2:05 ਤੇ ਪਾਉਣੇ ਚਾਲੇ ਫਿਰ। ਤੇ ਇੱਦਾਂ ਰੱਖ ਲੈਂਦੇ ਹਾਂ, ਬਸ ਟੇਬਲ ਤੇ ਉਹ ਰਹਿ ਗਿਆ, ਮੈਂ ਉਹ ਰੱਖ ਲਵਾਂ। ਫਿਰ ਆਪਾਂ ਪੂਰੇ ਤਿਆਰ ਆ ਜਾਣ ਵਾਸਤੇ, ਰੈਡੀ ਸਟੈਡੀ ਗੋ। ਤੇ ਮਿਲਦੇ ਆ ਫਿਰ ਜਾ ਕੇ ਉੱਥੇ ਤੁਹਾਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਯਾਰ? ਮੈਂ ਟਾਈਮ ਇਹਦਾ ਸੀ 6:51 ਹੋ ਗਏ ਆ ਤੇ ਮੈਂ ਆ ਗਿਆ ਸੀ ਘਰੇ। ਸਾਗ ਮੇਰਾ ਮੋਸਟਲੀ ਲੱਗ ਗਿਆ ਸੀਗਾ, ਗਜਰੇਲਾ ਵੀ ਸਾਰਾ ਲੱਗ ਗਿਆ, ਬੁਕਿੰਗ ਤੇ ਸੀਗਾ ਨਾ ਕੁਛ। ਇੱਕ ਮਿੰਟ ਸਾਫ਼ ਕਰ ਲਈਏ। ਤੇ ਕੱਲ੍ਹ ਦਾ ਆਪਣੇ ਕੋਲੇ ਆਰਡਰ ਆ ਗਿਆ, ਕੱਲ੍ਹ ਦੇ ਮੇਰੇ ਕੋਲੇ 2 ਕਿੱਲੋ ਦਾ। ਅੱਜ ਜਿਹੜੇ ਬਾਈ ਨੇ 2 ਕਿੱਲੋ ਮੰਗਾਇਆ ਸੀ, ਉਹਦਾ ਬਾਈ ਦਾ ਫੋਨ ਆਇਆ, ਕਹਿੰਦਾ ਵੀ ਗਜਰੇਲਾ ਬਹੁਤ ਸਵਾਦ ਆ ਤੇ ਸਾਡਾ ਕੱਲ੍ਹ ਦਾ ਵੀ 2 ਕਿੱਲੋ ਕਰ ਦੇ। ਤੇ ਇੱਕ ਭੈਣ ਨੇ ਮੰਗਾਇਆ ਬਿਨਾਂ ਸ਼ੂਗਰ ਤੋਂ ਗਜਰੇਲਾ 1 ਕਿੱਲੋ ਤੇ ਇੱਕ ਅੱਧਾ ਕਿੱਲੋ। ਹਜੇ ਤੱਕ ਆਪਣੇ ਕੋਲੇ ਇੰਨੇ ਆਰਡਰ ਆਏ ਆ ਤੇ ਬਸ ਇੰਨੇ ਕੁ ਆਪਾਂ ਖੁਸ਼ ਆ ਯਾਰ, ਵਧੀਆ ਠੀਕ ਨਜ਼ਾਰੇ ਜਾਈ ਜਾਂਦੇ ਆ। ਵੀ ਬਾਹਲਾ ਵੀ ਨਹੀਂ ਆਪਾਂ ਲਾਲਚ ਕਰਦੇ ਵੀ ਭਰ ਕੇ ਵੀ ਹਾਂ ਉੱਥੇ ਮੈਨੂੰ ਕਹਿ ਦਿੰਦੇ ਵੀ ਤੂੰ ਇੱਦਾਂ ਜਗ੍ਹਾ ਗਮਾ ਰਿਹਾ ਜਾਂ ਕੁਛ ਵੀ ਆ ਨਾ, ਤੂੰ ਇੱਥੇ ਨਹੀਂ ਆਉਂਦਾ, ਤੇਰੇ ਪਿੱਛੋਂ ਸਾਗ ਵੀ। ਮੈਂ ਯਾਰ ਵੇਚ ਲੈਣ ਦਿਓ, ਜਿਹੜਾ ਜਿਹਨੇ ਆਪਦੇ ਕਰਮ ਖਾਣੇ ਆ ਖਾ ਲੂਗਾ। ਹੋ ਸਕਦਾ ਪਰਮਾਤਮਾ ਦੀ ਵਿਧ ਆ ਜਾਣ ਕਿਵੇਂ ਵੀ ਆ, ਵੀ ਉਹਦੇ ਕਰਕੇ ਪਤਾ ਨਹੀਂ ਕਿੰਨੇ ਕੁ ਬੰਦੇ ਇਸ ਕੰਮ 'ਚ ਪਏ ਆ ਨਾ। ਸਾਰਾ ਕਰਨ ਕਰਾਉਣ ਵਾਲਾ ਉਹ ਅਕਾਲ ਪੁਰਖ ਹੈ। ਤੇ ਬਾਕੀ ਵਿੱਚ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ, ਪਰਵਾਹ ਨਹੀਂ ਕਰਦੇ। ਮੈਂ ਨਾ ਬਹੁਤ ਚੀਜ਼ਾਂ ਨੋਟ ਕਰਦਾ, ਸਿੱਖਦੇ ਆ ਯਾਰ ਬੜੀ ਜ਼ਿੰਦਗੀ ਦੇ ਵਿੱਚ ਹੈ ਨਾ, ਵੀ ਕਿਵੇਂ ਦੇ ਲੋਕ ਆ, ਤੁਹਾਨੂੰ ਪਤਾ ਨਹੀਂ ਗਾ ਵੀ ਕਿਹੜਾ ਡੰਗ ਮਾਰ ਜੇ ਨਾ। ਤੇ ਬਸ ਇੱਦਾਂ ਹੀ ਆ, ਚੱਲੀ ਜਾਂਦੀ ਭੱਜ ਦੌੜ ਦੀ ਜ਼ਿੰਦਗੀ। ਬਾਕੀ ਭਾਈ ਬਾਹਲੇ ਭੇਤ ਨਾ ਦਿਆ ਕਰੋ ਕਿਸੇ ਨੂੰ, ਭੇਤ ਹੀ ਮਾਰ ਜਾਂਦੇ ਆ।
ਮੈਨੂੰ ਮੋਸਟਲੀ ਜਦੋਂ ਵੀ ਫੋਨ ਲਾਉਣਗੇ, ਬਾਈ ਕਿੰਨੇ ਕੁ ਕਮਾ ਲੈਂਦਾ ਯਾਰ? ਯਾਰ ਮੈਂ ਕਿਹੜਾ ਲੱਖਾਂ ਕਰੋੜਾਂ ਕਮਾਉਣ ਲੱਗ ਗਿਆ, ਨੋਰਮਲੀ ਆ ਜਿੰਨੇ ਦਿਹਾੜੀ ਪੈ ਜਾਂਦੀ ਆ, ਵਧੀਆ ਸੋਹਣਾ ਕਮਾਈ ਕਰੀ ਜਾਂਦੇ ਆ। ਮੈਂ ਅੱਗੇ ਚੈਨਲ 'ਤੇ ਕਮਾਉਂਦਾ ਸੀ, ਹੋਰ ਹੁਣ ਨਾਲ ਚੈਨਲ ਦੇ ਥਰੂ ਆਪਾਂ ਕੰਮ ਚਲਾ ਲਿਆ। ਇੱਕ ਚੀਜ਼ ਚਲੋ ਗੁੱਸਾ ਨਹੀਂ ਮੈਨੂੰ ਚੀਜ਼ ਦਾ ਯਾਰ, ਤੇਰਾ ਵਧੀਆ ਕੰਮ ਆ ਯਾਰ, ਵਿਹਲਾ ਹੋ ਜਾਣਾ ਟਾਈਮ ਨਾਲ ਯਾਰ, ਠੀਕ ਆ ਯਾਰ ਕੰਮ ਨਾ, ਚਲੋ ਵਧੀਆ ਹੈਗਾ, ਪਰਮਾਤਮਾ ਦੀ ਕਿਰਪਾ, ਪਤਾ ਨਹੀਂ ਉਹਨੇ ਕਰਨ ਕਰਾਉਣ ਵਾਲਾ, ਆਪਾਂ ਕੌਣ ਹੁੰਦੇ ਹੈ ਨਾ। ਅਤੇ ਸੋਹਣਾ ਕੰਮ ਪਰਮਾਤਮਾ ਨੇ ਚਲਾਇਆ, ਆਪਦੇ ਲੜ ਲਾ ਰਹੇ ਆ। ਕਈ ਚੀਜ਼ਾਂ ਹੁੰਦੀਆਂ। ਤੇ ਇੱਧਰ ਮੇਰਾ ਬੇਟਾ, ਓਏ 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 ਓਏ, ਓ ਮੇਰਾ ਕੀਰਤ ਪੁੱਤ, ਆ ਜਾਓ ਪੁੱਤ, ਖੋਲ ਲਓ ਬਾਰੀ।
ਪਾਪਾ।
ਆ ਜੀ ਪੁੱਤ। ਨਾ ਪੁੱਤ, ਕੱਪੜਾ ਰਹਿਣ ਦੇ ਵਿੱਚ, ਗੱਡੀ ਸਾਫ਼ ਕਰਨ ਵਾਸਤੇ। ਹੈਲੋ ਕਰ, ਸਤਿ ਸ੍ਰੀ ਅਕਾਲ।
ਆਰਾ।
ਆ ਗਿਆ ਪੁੱਤ, ਮੇਰਾ ਸਮਾਨ ਤਾਂ ਲੈ ਚਲੋ ਮੇਰਾ ਕਾਕਾ ਪੁੱਤ। ਰਹਿਣ ਦੇ, ਰਹਿਣ ਦੇ, ਤਾਂ ਰਹਿਣ ਦੇ, ਰਹਿਣ ਦੇ।
ਦੀਦੀ।
ਜੀਜੀ ਨਹੀਂ, ਜੀਜੀ ਲਿਆਂਦੀ ਤਾਂ ਪਈ ਅੰਦਰ, ਉੱਥੇ ਅੰਦਰ ਲਿਆਂਦੀ ਤਾਂ ਪਈ ਆ, ਲਿਆਂਦੀ ਤਾਂ ਪਈ ਆ।
ਮੈਂ ਗੱਡੀ ਆਪੇ ਜਾਊਂਗਾ।
ਆਪੇ ਚਲਾਏਗਾ?
ਹੂੰ।
ਬ੍ਰੇਕ ਲਾ ਲੇਗਾ?
ਹੂੰ।
ਤੇ ਜੇ ਪੁਲਿਸ ਵਾਲਿਆਂ ਚਲਾਨ ਕੱਟਤਾ, ਕੀ ਕਹੇਗਾ ਉਹਨਾਂ ਨੂੰ? ਕੀ ਕਰੇਗਾ ਪੁਲਿਸ ਵਾਲਿਆਂ ਨੂੰ? ਪੁਲਿਸ ਵਾਲਿਆਂ ਨੂੰ ਕੀ ਕਰੇਗਾ? ਕੀਰਤ, ਨਾ ਪੁੱਤ, ਨਾ ਨਾ, ਛੇੜੀ ਤਾਂ ਨਹੀਂ ਹੁੰਦਾ ਪੁੱਤ।
ਮੈਂ ਕੰਮ ਨੂੰ।
ਹੈਂ?
ਪਾਪਾ ਬਾਹਰ ਨੂੰ ਆ ਜਾ।
ਚਲੋ ਆਉਣਾ ਮੈਂ, ਸਮਾਨ ਆ ਸੀ ਮੇਰੇ ਕੋਲ, ਸਮਾਨ ਇੰਨਾ ਪਿਆ, ਮੈਂ ਉੱਠਾਂ। ਚਲੋ ਚਲੋ, ਆ ਗਿਆ। ਦਾਦੇ ਦਾਦੀ ਮੰਮਾ ਨੂੰ ਕਹਦੇ ਆ ਗਿਆ ਕਿ ਪਾਪਾ ਆ ਗਿਆ, ਆ ਗਿਆ, ਆ ਨਹੀਂ ਕਿਹਾ?
ਆ ਜਾ ਮੈਨੂੰ।
ਚੱਲ ਆ ਗਿਆ, ਆ ਗਿਆ। ਚਲੋ ਜੀ, ਹੁਣ ਬੱਚਿਆਂ ਨਾਲ ਕੱਲ ਮਿਲਦੇ ਆਂ ਵਿਚਾਰੇ ਤੇ ਫਿਰ ਮਿਲਦੇ ਆਂ। ਤੇ ਹੋ ਸਕਦਾ ਇੱਥੇ ਵੀਡੀਓ ਐਂਡ ਕਰਦੇ ਆਂ, ਅੰਦਰ ਬਹਿ ਕੇ ਕਰਦੇ ਆਂ ਗੱਲਬਾਤ, ਹਨਾ। ਹਾਂਜੀ ਵੀ ਦੋਸਤੋ, ਤੇ ਠੰਡ ਹੋ ਗਈ ਹੈ ਵੀ, ਮੌਸਮ ਠੰਡਾ ਪੂਰਾ ਹੁਣ, ਜਮਾਂ ਸਾਫ਼ ਆ ਮੌਸਮ। ਬਚਾਅ ਰੱਖੋ ਜਿੰਨਾ ਰੱਖ ਸਕਦੇ ਹੋ। ਇੱਕ ਵਾਰੀ ਸੈੱਟ ਜਿਹਾ ਕਰ ਲਈ ਇੱਥੇ ਬੈਠਣ ਨੂੰ ਢੋਲ ਲਾ ਕੇ, ਫਿਰ ਅਜੇ ਐਡੀਟਿੰਗ ਕਰਨੀ ਆ। ਆਹ ਬਲੌਗ ਕੁਛ ਕੱਢਿਆ ਵੇ ਮੈਕਬੁੱਕ ਦੇ ਵਿੱਚ ਤੇ ਕੁਛ ਫਿਰ ਆਪਾਂ ਇਹਨੂੰ ਉਹ ਕਰ ਲਵਾਂਗੇ। ਤੇ ਜਿਵੇਂ ਵਧੀਆ ਚੱਲ ਰਿਹਾ ਭਾਈ ਕੰਮ। ਹੁਣ ਮੈਨੂੰ ਪੁੱਛਦੇ ਹੁੰਦੇ ਆ ਬਈ ਅੱਗੇ ਕੀ ਚਲਾਏਗਾ, ਕੀ ਚਲਾਏਗਾ? ਪਤਾ ਨਹੀਂ ਕੀ ਚੱਲੂਗਾ ਯਾਰ, ਅਜੇ ਮੈਂ ਤਾਂ ਆਪ ਨਹੀਂ ਕੋਈ ਪਤਾ। ਚੜ੍ਹਦੀ ਕਲਾ 'ਚ ਆ ਬਈ। ਬਾਕੀ ਮੈਨੂੰ ਭਰਾਵਾਂ ਦੇ ਮੈਸੇਜ ਆਏ ਬਈ ਨਾ ਅਪਡੇਟ ਕਰੋ YouTube 'ਤੇ, ਤਾਂ ਮੈਂ ਇੰਨਾ ਕੁ ਬਲੌਗ ਬਣਾ ਕੇ ਅੱਜ ਪਾ ਰਿਹਾ। ਤੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਹੈ ਨਾ, ਤੇ ਕੰਮ ਕਿਵੇਂ ਲੱਗਦਾ ਭਰਾ ਦਾ। ਸੋ ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।